ਹਾਂਜੀ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਕਿਸਾਨ ਭਰਾਵੋ, ਜੋ ਤੁਸੀਂ ਇਹ ਕਣਕ ਵੇਖ ਰਹੇ ਹੋ, ਇਹ ਇੱਕ ਸੌ ਸਤਾਸੀ ਵੀਟ ਹੈ, ਕਣਕ ਦੀ ਵੈਰਾਈਟੀ। ਇਹ ਸਾਨੂੰ ਲਗਾਤਾਰ ਪੰਜ ਸਾਲ ਹੋ ਗਏ ਨੇ ਇਸ ਵੈਰਾਈਟੀ ਨੂੰ ਬੀਜਦੇ ਹੋਇਆਂ। ਬੀਜਣ ਦਾ ਤਰੀਕਾ ਹੈ ਜੀ, ਹੈਪੀ ਸੀਡਰ ਨਾਲ ਕਰਦੇ ਹਾਂ ਜੀ ਹਰ ਸਾਲ ਬਿਜਾਈ, ਤੇ ਇਸ ਵਾਰ ਵੀ ਹੈਪੀ ਸੀਡਰ ਦੇ ਨਾਲ ਬਿਜਾਈ ਕੀਤੀ ਹੈ ਜੀ। ਤੁਸੀਂ ਕਣਕ ਵੇਖ ਸਕਦੇ ਹੋ, ਕਣਕ ਦੀ ਗਰੋਥ ਵੇਖ ਸਕਦੇ ਹੋ। ਇਹ ਛੇ ਨਵੰਬਰ ਦੋ ਹਜ਼ਾਰ ਤੇਈ ਨੂੰ ਕੀਤੀ ਸੀ ਬਿਜਾਈ ਤੇ ਅੱਜ ਲਗਭਗ ਪੈਂਹਠ ਦਿਨਾਂ ਦੀ ਹੋ ਚੁੱਕੀ ਹੈ ਜੀ। ਹੋਰ ਇਸ ਵੈਰਾਈਟੀ ਨੇ ਸਾਡੀਆਂ ਪੈਲੀਆਂ ਵਿੱਚ ਵੱਧ ਤੋਂ ਵੱਧ ਝਾੜ ਅਠਾਈ ਉਨੱਤੀ ਕੁਇੰਟਲ ਤੱਕ ਦਿੱਤਾ ਜੀ ਤੇ ਘੱਟ ਤੋਂ ਘੱਟ ਚੌਵੀ ਕੁਇੰਟਲ ਤੱਕ ਰਹੀ ਹੈ ਜੀ। ਜਿਵੇਂ ਮੈਂ ਪਹਿਲਾਂ ਵੀ ਦੱਸ ਚੁੱਕਾ ਕਿ ਸਾਨੂੰ ਪੰਜ ਸਾਲ ਹੋ ਗਏ ਜੀ ਲਗਾਤਾਰ ਬਿਜਾਈ ਕਰਦੀ ਨੂੰ ਤੇ ਐਰਕਾਂ ਪੰਜਵਾਂ ਸਾਲ ਹੈ ਜੀ। ਤੇ ਇਸ ਵਾਰ ਵੀ ਪੰਦਰਾਂ ਤੋਂ ਸੋਲਾਂ ਕਿੱਲੇ ਇਸ ਵੈਰਾਈਟੀ ਦੀ ਇਹ ਵੈਰਾਈਟੀ ਹੀ ਬੀਜੀ ਹੈ ਜੀ। ਹੋਰ ਇਸ ਕਣਕ ਦੀ ਖਾਸੀਅਤ ਜੀ, ਇਸ ਕਣਕ ਦੇ ਪੱਤੇ ਬਹੁਤ ਹੀ ਮੋਟੇ ਤੇ ਚੌੜੇ ਹੁੰਦੇ ਆ ਜੀ, ਵੇਖ ਸਕਦੇ ਹੋ ਤੁਸੀਂ। ਇੱਕ ਸਮੱਸਿਆ ਆਉਂਦੀ ਹੈ ਇਸ ਕਣਕ ਵਿੱਚ ਬਸ ਡਿੱਗਣ ਦੀ। ਜੇ ਤੁਸੀਂ ਕਣਕ ਦਾ ਬੀਜ ਬੀਜਣ ਵੇਲੇ ਘੱਟ ਪਾਇਆ ਤਾਂ ਇਹ ਕੋਈ ਫਿਰ ਤਾਂ ਡਿੱਗਣ ਦੀ ਦਿੱਕਤ ਘੱਟ ਹੀ ਆਉਂਦੀ ਹੈ ਜੀ। ਜੇ ਤੁਸੀਂ ਸੁਪਰ ਸੀਡਰ ਤੇ ਜਾਂ ਵਾਹ ਕੇ ਬੀਜਦੇ ਹੋ ਤਾਂ ਡਿੱਗਣ ਦੀ ਪ੍ਰੋਬਲਮ ਵੱਧ ਆਉਂਦੀ ਹੈ। ਜੇ ਜ਼ੀਰੋ ਡਰਿੱਲ ਜਾਂ ਹੈਪੀ ਸੀਡਰ ਨਾਲ ਬਿਜਾਈ ਕਰੀਏ ਤਾਂ ਫਿਰ ਨੱਬੇ ਪਰਸੈਂਟ ਚਾਂਸ ਘੱਟ ਜਾਂਦੇ ਆ ਜੀ ਡਿੱਗਣ ਦੇ। ਹੋਰ ਇਹ ਡਿੱਗਣ ਦੇ ਬਾਵਜੂਦ ਵੀ ਸਾਡੀਆਂ ਪੈਲੀਆਂ ਵਿੱਚ ਚੌਵੀ ਕੁਇੰਟਲ ਪਰ ਏਕੜ ਦੇ ਹਿਸਾਬ ਦੇ ਨਾਲ ਇਹਨੇ ਝਾੜ ਦਿੱਤਾ ਜੀ ਤੇ ਵੱਧ ਤੋਂ ਵੱਧ ਅਠਾਈ ਉਨੱਤੀ ਕੁਇੰਟਲ ਤੱਕ ਦਿੱਤਾ ਜੀ। ਜੇ ਖੁਰਾਕ ਦੀ ਗੱਲ ਕਰੀਏ ਤਾਂ ਖੁਰਾਕ ਲਗਭਗ ਦੋ ਬੋਰੀਆਂ ਇਹਦੇ ਯੂਰੀਆ ਹੀ ਪਾਉਂਦੇ ਆ ਜੀ ਤੇ ਸੱਠ ਤੋਂ ਸੱਤਰ ਕਿਲੋ ਡੀ ਏ ਪੀ ਪਾਈ ਹੈ ਜੀ। ਹੋਰ ਕੋਈ ਵੀ ਤਾਕਤ ਵਾਲੀ ਇਹਦੇ 'ਚ ਖੁਰਾਕ ਨਹੀਂ ਪਾਉਂਦੇ। ਤੁਸੀਂ ਇਸ ਕਣਕ ਦਾ ਗਰੋਥ ਵੇਖ ਸਕਦੇ, ਹਾਈਟ ਵੇਖ ਸਕਦੇ ਹੋ। ਇਸ ਵਕਤ ਇਸ ਕਣਕ ਦੀ ਹਾਈਟ ਤੁਸੀਂ ਝੋਨੇ ਦੇ ਜੋ ਮੁੱਢ ਲੱਗੇ ਨੇ ਉਹਨਾਂ ਦਾ ਅੰਦਾਜ਼ਾ ਲਾ ਸਕਦੇ ਹੋ ਕਿ ਕਣਕ ਦੀ ਹਾਈਟ ਕਿੰਨੀ ਕੁ ਹੋ ਗਈ ਹੈ। ਇਹ ਅਠੱਤੀ ਕਿਲੋ ਬੀਜ ਦੇ ਨਾਲ ਹੈਪੀ ਸੀਡਰ ਨਾਲ ਬਿਜਾਈ ਕੀਤੀ ਹੈ ਜੀ। ਸੋ ਧੰਨਵਾਦ ਤੁਹਾਡਾ ਵੀਡੀਓ ਵੇਖਣ ਦੇ ਲਈ।